ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਹਰਦੀਪ ਕੌਰ, ਤੁਹਾਡਾ ਮੇਰੇ YouTube channel organic gardening ਤੇ ਸਵਾਗਤ ਹੈ ਜੀ। ਤੇ ਆਪਾਂ ਅੱਜ ਗੱਲ ਕਰਾਂਗੇ ਗਮਲਿਆਂ ਦੇ ਖਰਚਿਆਂ ਤੋਂ ਕਿਵੇਂ ਬਚ ਸਕਦੇ ਹਾਂ। ਘਰ ਦੇ ਵਿੱਚ ਅਗਰ ਆਪਾਂ ਨੇ ਸਬਜ਼ੀਆਂ ਜਾਂ ਬੂਟੇ ਲਗਾਉਣੇ ਨੇ ਤਾਂ ਗਮਲਿਆਂ ਦੇ ਖਰਚੇ ਤੋਂ ਬਿਨਾਂ ਆਪਾਂ ਕਿਵੇਂ ਲਗਾ ਸਕਦੇ ਹਾਂ ਔਰ ਆਸਾਨੀ ਨਾਲ ਗਰੋ ਬੈਗ ਕਿਵੇਂ ਤਿਆਰ ਕਰ ਸਕਦੇ ਹਾਂ, ਗਰੋ ਬੈਗ ਦੀ ਲਾਈਫ ਕਿੰਨੇ ਟਾਈਮ ਦੀ ਹੁੰਦੀ ਆ ਔਰ ਕੀ ਆਪਾਂ ਗਰੋ ਬੈਗ ਨੂੰ ਬਿਨਾਂ ਸਿਲਾਈ ਤੋਂ ਵਰਤ ਸਕਦੇ ਹਾਂ। ਇਹ ਕੁਝ ਛੋਟੀਆਂ-ਛੋਟੀਆਂ ਗੱਲਾਂ ਨੇ ਜਿਨ੍ਹਾਂ ਬਾਰੇ ਅੱਜ ਆਪਾਂ ਵੀਡੀਓ ਵਿੱਚ ਗੱਲ ਕਰਾਂਗੇ। ਤੇ ਫਰੈਂਡਸ, ਤੁਸੀਂ ਅਖੀਰ ਤੱਕ ਮੇਰੀ ਵੀਡੀਓ ਦੇ ਵਿੱਚ ਬਣੇ ਰਹੋ। ਅਗਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਤਾਂ ਕਮੈਂਟ ਕਰਕੇ ਅਖੀਰ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ। ਤੇ ਚਲੋ ਜੀ, ਆਪਾਂ ਗੱਲ ਕਰਦੇ ਹਾਂ ਗਰੋ ਬੈਗ ਦੀ। ਤਾਂ ਫਰੈਂਡਸ, ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਗਰੋ ਬੈਗ ਸਾਹਮਣੇ ਤਿੰਨ ਨੇ, ਇਹਦੇ ਵਿੱਚ ਹਰੀਆਂ ਮਿਰਚਾਂ ਲੱਗੀਆਂ ਹੋਈਆਂ ਨੇ। ਇਹ ਫਿਲਹਾਲ ਗਰੋ ਬੈਗ ਖਾਲੀ ਹੈ ਤੇ ਇਹਦੇ ਵਿੱਚ ਵੀ ਹਰੀਆਂ ਮਿਰਚਾਂ ਨੇ। ਤੇ ਤੁਸੀਂ ਦੇਖ ਸਕਦੇ ਹੋ ਫਰੈਂਡਸ, ਹਰੀਆਂ ਮਿਰਚਾਂ ਕਿੰਨੀ ਹੈਲਦੀ ਗਰੋ ਕੀਤੀਆਂ ਹੋਈਆਂ ਨੇ ਤੇ ਕਿੰਨਾ ਭਰਿਆ ਹਰਿਆ ਭਰਿਆ ਪਲਾਂਟ ਹੈ ਮਿਰਚਾਂ ਦਾ ਔਰ ਮਿਰਚਾਂ ਵੀ ਹੈਲਦੀ ਨੇ। ਆਹ ਦੇਖੋ ਫਰੈਂਡਸ, ਤੁਸੀਂ ਦੇਖ ਸਕਦੇ ਹੋ ਇੱਥੇ ਫੁੱਲ ਨਵੇਂ ਸਿਰੇ ਤੋਂ ਵੀ ਆਏ ਹੋਏ ਨੇ। ਗੱਲ ਇਹ ਆ ਕਿ ਗਰੋ ਬੈਗ ਦੇ ਵਿੱਚ ਕਿੰਨੇ ਹੈਲਦੀ ਤਰੀਕੇ ਨਾਲ ਪਲਾਂਟ ਹੋਏ ਨੇ, ਮੇਨ ਗੱਲ ਆਪਣੀ ਇੱਥੇ ਮੁੱਕਦੀ ਹੈ ਜੀ। ਔਰ ਮਿੱਟੀ ਕਿਵੇਂ ਬਣਾਉਣੀ ਆ, ਇਹ ਮੈਂ ਆਪਣੀ ਵੀਡੀਓ ਚੈਨਲ ਤੇ ਸ਼ੇਅਰ ਕੀਤੀ ਹੋਈ ਆ, ਤੁਸੀਂ ਉੱਥੋਂ ਦੇਖ ਸਕਦੇ ਹੋ। ਤੇ ਫਰੈਂਡਸ, ਜਿਹੜੇ ਥੈਲੇ ਨੇ ਇਹਨਾਂ ਦੀ ਵੀ ਇੱਕ ਚੁਆਇਸ ਹੈ ਤੇ ਇਹ ਥੈਲੇ ਜਿਹੜੇ ਮੈਂ ਵਰਤੇ ਨੇ ਉਹਨਾਂ ਬਾਰੇ ਮੈਂ ਵੀਡੀਓ ਦੇ ਵਿੱਚ ਬੋਲ ਤਾਂ ਨਹੀਂ ਸਕਦੀ, ਪਰ ਹਾਂ ਮੈਂ ਤੁਹਾਨੂੰ ਉਹ ਥੈਲੇ ਦਿਖਾ ਦਿੰਨੀ ਆ। ਤੇ ਮੈਂ ਵੀ ਉਹ ਆਲੇ ਦੁਆਲਿਓਂ ਆਪਣੇ ਫਰੈਂਡ ਸਰਕਲ ਤੋਂ ਅਰੇਂਜ ਕੀਤੇ ਨੇ ਥੈਲੇ। ਤੇ ਬਾਕੀ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੰਨੇ ਕੁ ਗਰੋ ਬੈਗ ਨੇ, ਤਾਂ ਫਿਰ ਤੁਹਾਨੂੰ ਆਈਡੀਆ ਹੋ ਜਾਊਗਾ ਕਿ ਕਿੰਨੀ ਕੁ ਗੱਲ ਦੇ ਵਿੱਚ ਸੱਚ ਹੈ, ਕਿੰਨਾ ਕੁ ਝੂਠ ਹੈ। ਤੇ ਆਹ ਦੇਖੋ ਫਰੈਂਡਸ, ਇਹ ਥੈਲੇ ਨੇ ਇਹ ਵਾਲੇ, ਤੇ ਤਕਰੀਬਨ ਮੈਂ ਸਾਰੇ ਥੈਲੇ ਇਹੀ ਵਰਤੇ ਹੋਏ ਨੇ। ਔਰ ਇਹਨਾਂ ਦਾ ਮਟੀਰੀਅਲ ਦੇਖ ਸਕਦੇ ਹੋ, ਵਧੀਆ ਮਟੀਰੀਅਲ ਹੈ ਜੀ। ਫਿਲਹਾਲ ਅਗਰ ਇਹਨਾਂ ਦੀ ਲਾਈਫ ਦੀ ਗੱਲ ਕਰੀਏ ਤਾਂ ਇਹ 2 ਸਾਲ ਹੋ ਗਿਆ ਜੀ, 2024 ਚੱਲਦਾ ਤਾਂ ਇਹਨਾਂ ਨੂੰ ਤੀਸਰਾ ਸਾਲ ਲੱਗ ਚੁੱਕਿਆ, 2 ਸਾਲ ਹੋ ਚੁੱਕੇ ਨੇ, ਪਰ ਇਹਨਾਂ ਗਰੋ ਬੈਗ ਨੂੰ ਕੋਈ ਪ੍ਰੋਬਲਮ ਨਹੀਂ ਹੋਈ, ਕਿਤੋਂ ਵੀ ਖਰਾਬ ਨਹੀਂ ਹੋਏ। ਤੇ ਇਸੇ ਤਰ੍ਹਾਂ ਫਰੈਂਡਸ, ਇੱਕ ਮੈਂ ਹੋਰ ਗਰੋ ਬੈਗ ਬਣਾਇਆ ਸੀ ਥੈਲੇ ਤੋਂ, ਉਹ ਵੀ ਦਿਖਾ ਦਿੰਨੀ ਆ ਤੁਹਾਨੂੰ। ਆਹ ਦੇਖੋ ਫਰੈਂਡਸ, ਇਹ ਮੈਂ ਇਸ ਸਾਲ ਬਣਾਏ ਨੇ, ਪਰ ਇਹਨਾਂ ਦਾ ਮਟੀਰੀਅਲ ਇੰਨਾ ਖਾਸ ਵਧੀਆ ਨਹੀਂ। ਆਹ ਦੇਖੋ, ਠੀਕ ਹੈ ਜੀ, ਆਹ ਵੀ ਇਸ ਸਾਲ ਬਣਾਇਆ, ਇਹਦਾ ਮਟੀਰੀਅਲ ਬਿਲਕੁਲ ਠੀਕ ਆ, ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਆ। ਦੇਖੋ, ਪਰ ਇਹ ਮੈਨੂੰ ਨਾ ਮਿੱਟੀ ਮੇਰੇ ਕੋਲ ਜ਼ਿਆਦਾ ਸੀ, ਇਸ ਲਈ ਪਲਾਂਟ ਵੀ ਮੇਰੇ ਕੋਲ ਵੱਧ ਗਏ ਸੀ, ਇਸ ਲਈ ਐਮਰਜੈਂਸੀ ਇਹ ਥੈਲੇ ਦੀ ਮੈਨੂੰ ਵਰਤੋਂ ਕਰਨੀ ਪਈ। ਤੇ ਹੁਣ ਮੈਂ ਤੁਹਾਨੂੰ ਛੱਤ ਤੇ ਦਿਖਾਉਂਦੀ ਹਾਂ ਕਿੰਨੇ ਕੁ ਥੈਲੇ ਰੱਖੇ ਹੋਏ ਨੇ। ਦੋ ਥੈਲੇ ਇਹ ਹੋ ਗਏ, ਬਾਕੀ ਆ ਦੇਖੋ ਜੀ, ਇਸ ਲਾਈਨ ਦੇ ਵਿੱਚ 3 ਤੋਂ 4, 5, 6, 7, 8, 9, 10 ਥੈਲੇ ਇਸ ਲਾਈਨ ਦੇ ਵਿੱਚ ਨੇ। ਔਰ ਫਰੈਂਡਸ, 10 2 12, ਔਰ ਇਸ ਲਾਈਨ 'ਚ ਵੀ ਦੇਖ ਸਕਦੇ ਹੋ 15 ਤੋਂ 16 ਥੈਲੇ ਨੇ। ਤਾਂ ਫਰੈਂਡਸ, ਅਗਰ ਮੈਂ ਤੁਹਾਨੂੰ ਮੋਟੀ-ਮੋਟੀ ਗੱਲ ਦੱਸਾਂ ਤਾਂ ਮੇਰੇ ਕੋਲ 50-60 ਥੈਲੇ ਨੇ ਗਰੋ ਬੈਗ ਤਿਆਰ ਕੀਤੇ, ਤੇ ਹੋਰ ਗਰੋ ਬੈਗ ਮੈਂ ਅੱਜ ਬਣਾਉਣਾ ਹੈ, ਉਹਦੀ ਵੀਡੀਓ ਵੀ ਸ਼ੇਅਰ ਕਰਦੀ ਹਾਂ। ਆਹ ਥੈਲਾ ਵੀ ਵਧੀਆ ਫਰੈਂਡਸ, ਇਹਨੂੰ ਵੀ 2 ਸਾਲ ਹੋ ਗਏ। ਮਤਲਬ ਮਟੀਰੀਅਲ ਦਾ ਫਰਕ ਹੈ ਇਹ, ਹੁਣ ਮੈਨੂੰ ਇਹ ਨਹੀਂ ਪਤਾ ਕਿਸ ਚੀਜ਼ ਦਾ ਗਰੋ ਬੈਗ ਹੈ। ਆਹ ਥੈਲੇ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤੇ, ਵੀਡੀਓ 'ਚ ਦਿਖਾਈ ਦਿੱਤਾ ਕਿ ਕਿਹੜੇ ਥੈਲੇ ਨੇ ਸਕੀਮ ਵਾਲੇ, ਤਾਂ ਤੁਸੀਂ ਉਹ ਥੈਲੇ ਵੀ ਵਧੀਆ ਨੇ। ਦੇਖੋ ਕੋਈ ਇਹ ਫਟ ਨਹੀਂ ਰਹੇ, ਕਿਤੇ ਵੀ ਕੋਈ ਖਰਾਬ ਨਹੀਂ ਹੋਏ, ਕੋਈ ਇਹਦਾ ਦੇਖੋ ਕੋਈ ਧਾਗਾ ਨਹੀਂ ਨਿਕਲਿਆ। ਤੇ ਇਸੇ ਤਰ੍ਹਾਂ ਫਰੈਂਡਸ ਹੁਣ ਆਪਾਂ ਗਰੋ ਬੈਗ ਬਣਾਉਣੇ ਆ। ਕੋਈ ਗਰੋ ਬੈਗ ਆਹ ਦੇਖੋ ਜੀ, ਇਹ ਵੀ ਉਹੀ ਸਕੀਮ ਵਾਲਾ ਥੈਲਾ, ਬਹੁਤ ਪੁਰਾਣਾ ਹੈ। ਤੇ ਚਲੋ ਧੰਨਵਾਦ ਜਿਨ੍ਹਾਂ ਨੇ ਗਰੋ ਬੈਗਾਂ ਲਈ ਥੈਲੇ ਸ਼ੇਅਰ ਕੀਤੇ ਮੇਰੇ ਨਾਲ, ਤੇ ਇਹਨਾਂ ਦੀ ਵਧੀਆ ਵਰਤੋਂ ਹੋ ਗਈ ਤੇ ਵਧੀਆ ਸ਼ਿਮਲਾ ਮਿਰਚ ਹੋਈ ਹੈ ਇਸ ਵਾਰ। ਔਰ ਚਲੋ ਫਰੈਂਡਸ, ਆਪਾਂ ਅੱਗੇ ਹੁਣ ਗੱਲ ਕਰਦੇ ਹਾਂ ਕਿ ਗਰੋ ਬੈਗ ਕਿਵੇਂ ਬਣਾਉਣਾ। ਤਾਂ ਉਹਦੇ ਲਈ ਤੁਸੀਂ ਵੀਡੀਓ ਬਹੁਤ ਦੇਖੀਆਂ ਹੋਣਗੀਆਂ, ਬਹੁਤ ਦੀ ਰਾਏ ਵੀ ਲਈ ਹੋਊਗੀ। ਤੇ ਸਿੰਪਲ ਤਰੀਕੇ ਨਾਲ ਤੁਹਾਨੂੰ ਦੱਸਾਂ, ਇਹਦੇ ਲਈ ਕੋਈ ਸਿਲਾਈ ਕਰਨ ਦੀ ਲੋੜ ਨਹੀਂ, ਕੋਈ ਇਹਦੇ ਵਿੱਚ ਡਰੇਨ ਹੋਲ ਦੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ। ਤੇ ਉਸ ਹਿਸਾਬ ਨਾਲ ਅੱਜ ਆਪਾਂ ਗਰੋ ਬੈਗ ਬਣਾਉਣੇ ਆ। ਆਪਾਂ ਗਰੋ ਬੈਗ ਤਿਆਰ ਕਰਦੇ ਆ। ਅਗਰ ਜਿਹੜਾ ਪ੍ਰਿੰਟ ਹੈ ਥੈਲੇ ਦਾ ਤੁਸੀਂ ਵਿਚਲੀ ਸਾਈਡ ਕਰਨਾ ਤਾਂ ਥੈਲੇ ਦਾ ਪੁੱਠਾ ਪਾਸਾ ਕਰ ਲਓ, ਪਰ ਅਸੀਂ ਇਸ ਤਰ੍ਹਾਂ ਹੀ ਇਹਨੂੰ ਫੋਲਡ ਕਰ ਦਾਂਗੇ ਚੰਗੀ ਤਰ੍ਹਾਂ। ਤੇ ਕੋਈ ਸਿਲਾਈ ਲਾਉਣ ਦੀ ਲੋੜ ਨਹੀਂ, ਕੋਈ ਥੈਲੇ ਨੂੰ ਕਟਿੰਗ ਕਰਨ ਦੀ ਲੋੜ ਨਹੀਂ। ਅਗਰ ਤੁਸੀਂ ਥੈਲੇ ਨੂੰ ਕਟਿੰਗ ਕਰਕੇ ਦੋ ਥੈਲੇ ਬਣਾਉਣ ਬਾਰੇ ਸੋਚੋਗੇ ਤਾਂ ਫਰੈਂਡਸ ਇੱਕ ਵਾਰ ਥੈਲੇ ਧਾਗੇ ਨਿਕਲਣ ਲੱਗੇ ਤਾਂ ਇਹ ਥੈਲੇ ਨੇ ਖਰਾਬ ਹੋ ਜਾਣਾ, ਗਰੋ ਬੈਗ ਦਾ ਆਈਡੀਆ ਤੁਹਾਡਾ ਫਿਰ ਖਰਾਬ ਹੋ ਜਾਣਾ ਜੀ। ਇਸ ਲਈ ਅਗਰ ਗਰੋ ਬੈਗ ਦਾ ਆਈਡੀਆ ਅਪਣਾਉਣਾ, ਜਿਵੇਂ ਦਾ ਥੈਲਾ ਹੈਗਾ ਉਸ ਨੂੰ ਉਸੇ ਤਰੀਕੇ ਨਾਲ ਵਰਤੋ ਤੇ ਕੋਈ ਇਹਦੇ ਵਿੱਚ ਡਰੇਨ ਹੋਲ ਕਰਨ ਦੀ ਕੋਸ਼ਿਸ਼ ਨਾ ਕਰਿਓ ਫਰੈਂਡਸ। ਥੈਲਾ ਇੱਕ ਵਾਰ ਫਟਣ ਲੱਗ ਗਿਆ ਤਾਂ ਫਟ ਹੀ ਜਾਣਾ ਹੈ। ਤੇ ਆਹ ਦੇਖੋ ਆਪਾਂ ਨੇ ਫਰੈਂਡਸ, ਆਹ ਦੇਖੋ ਚੌੜਾਈ ਦੇ ਵਿੱਚ ਤੁਹਾਨੂੰ ਮੈਂ ਦੱਸਦੀ ਹਾਂ ਕਿੰਨੇ ਇੰਚ ਦਾ ਇਹ ਫਰੈਂਡਸ 18 ਇੰਚ ਦਾ ਬਣਿਆ ਆਪਣੇ ਕੋਲ ਗਰੋ ਬੈਗ। ਤੇ ਤੁਸੀਂ ਇਹਦੀ ਲੰਬਾਈ ਥੋੜੀ ਜੀ ਇੱਥੋਂ ਜ਼ਿਆਦਾ ਵੀ ਰੱਖ ਸਕਦੇ ਹੋ, ਉੱਪਰ ਨੂੰ ਵਧਾ ਲਓ 18 ਤੋਂ ਤੁਸੀਂ ਦੇਖ ਲਓ 24 ਇੰਚ ਤੱਕ, ਨਾਰਮਲ ਨਾ 24 ਇੰਚ ਤੱਕ ਜ਼ਰੂਰ ਗਰੋ ਬੈਗ ਰੱਖੋ। ਥੋੜ੍ਹਾ ਜਿਹਾ ਨੀਚਲੀ ਸਾਈਡ ਤੋਂ ਇਹਨੂੰ ਥੋੜਾ ਹੋਰ ਆਪਾਂ ਲੰਬਾ ਕਰ ਲਾਂਗੇ ਥੈਲੇ ਨੂੰ, ਤੇ ਇਸ ਤਰੀਕੇ ਨਾਲ ਫਰੈਂਡਸ ਇਹ 24 ਇੰਚ ਦਾ ਬਣ ਜਾਊਗਾ। ਤੇ ਆਹ ਦੇਖ ਸਕਦੇ ਹੋ ਫਰੈਂਡਸ, ਇਹ 24 ਇੰਚ ਦਾ ਗਰੋ ਬੈਗ ਬਣ ਕੇ ਤਿਆਰ ਆ। ਇਹਦੇ ਵਿੱਚ ਆਸਾਨੀ ਨਾਲ ਤੁਸੀਂ ਜਿਵੇਂ ਮਰਜ਼ੀ ਕੱਦੂ ਦੀਆਂ ਬੇਲਾਂ, ਤੋਰੀ ਦੀ ਬੇਲਾਂ ਜਾਂ ਕੋਈ ਵੀ ਸਬਜ਼ੀ ਉਗਾ ਸਕਦੇ ਹੋ, ਕਿਉਂਕਿ ਸਬਜ਼ੀ ਦੇਖੋ ਫਰੈਂਡਸ ਹਰ 5-6 ਮਹੀਨੇ ਬਾਅਦ ਬਦਲੀ ਜਾਂਦੀ ਆ, ਹਰ ਸੀਜ਼ਨ ਦੇ ਹਿਸਾਬ ਨਾਲ ਸਬਜ਼ੀ ਹੁੰਦੀ ਆ। ਤਾਂ ਗਰੋ ਬੈਗ ਨੂੰ ਜਿੱਦਾਂ ਮਰਜ਼ੀ ਆਪਾਂ ਚੇਂਜ ਕਰ ਲਓ। ਫਰੈਂਡਸ ਦੇਖੋ ਆਪਣਾ ਗਰੋ ਬੈਗ ਤਿਆਰ ਬਣ ਕੇ ਤਿਆਰ ਹੋ ਗਿਆ। ਤੇ ਫਰੈਂਡਸ ਤੁਸੀਂ ਦੇਖ ਸਕਦੇ ਹੋ ਆਪਾਂ 24 ਇੰਚ ਦਾ ਗਰੋ ਬੈਗ ਤਿਆਰ ਕਰ ਲਿਆ। ਲੰਬਾਈ ਦੇ ਵਿੱਚ ਇਹ 24 ਇੰਚ ਆ ਤੇ ਚੌੜਾਈ ਦੇ ਵਿੱਚ ਜਿਹੜੀ ਇਹਦੀ ਫਰੈਂਡਸ ਚੌੜਾਈ ਆ, ਉਹ ਹੈਗੀ ਆ 18 ਤੋਂ 20 ਇੰਚ। ਔਰ ਲੰਬਾਈ ਦੀ ਗੱਲ ਕਰੀਏ, ਇਸ ਲੋਟ ਲੰਬਾਈ ਹੈਗੀ ਇਹਦੀ 24 ਇੰਚ, ਚੌੜਾਈ ਹੈਗੀ 18 ਤੋਂ 20 ਇੰਚ। ਤਾਂ ਤੁਸੀਂ ਆਰਾਮ ਨਾਲ ਇਹ 'ਚ ਬੜੀਆਂ ਬੇਲਾਂ ਵਾਲੀਆਂ ਸਬਜ਼ੀਆਂ ਲਗਾ ਸਕਦੇ ਹੋ, ਕਿਉਂਕਿ ਉਹਨਾਂ ਨੂੰ ਸਪੇਸ ਜ਼ਿਆਦਾ ਚਾਹੀਦੀ ਆ, ਕੱਦੂ, ਬੇਲਾਂ, ਤੋਰੀਆਂ ਨੂੰ। ਤੇ ਇਹਦੇ ਵਿੱਚ ਕੋਈ ਸਿਲਾਈ ਕਰਨ ਦੀ ਲੋੜ ਨਹੀਂ। ਬਾਕੀ ਇਹਨੂੰ ਆਪਾਂ ਮਿੱਟੀ ਨਾਲ ਫਿਲ ਕਰ ਲੈਂਦੇ ਹਾਂ ਫਰੈਂਡਸ। ਤੇ ਆਪਾਂ ਫਰੈਂਡਸ ਇਹ ਗਮਲਾ ਉੱਥੇ ਐਡਜਸਟ ਕਰਨਾ ਹੈ। ਪਹਿਲਾਂ ਨਾ ਸਟੈਂਡ ਦੇ ਤੌਰ ਤੇ ਮੈਂ ਇੱਟਾਂ ਦੀ ਵਰਤੋਂ ਕਰਦੀ ਹਾਂ, ਕਿਉਂਕਿ ਇਹਦੇ ਨਾਲ ਲੈਂਟਰ ਵੀ ਨਹੀਂ ਖਰਾਬ ਹੁੰਦਾ ਔਰ ਪਾਣੀ ਨਾਲ ਜਦੋਂ ਮਿੱਟੀ ਗਿੱਲੀ ਹੋ ਜਾਂਦੀ ਆਪਾਂ ਨੂੰ ਪਤਾ ਲੱਗ ਜਾਂਦਾ। ਤੇ ਆਪਾਂ ਇਹਦੇ ਉੱਤੇ ਹੀ ਥੈਲੇ ਦੇ ਵਿੱਚ ਮਿੱਟੀ ਤਿਆਰ ਕਰਾਂਗੇ। ਮਿੱਟੀ ਕਿਵੇਂ ਤਿਆਰ ਕਰਨੀ ਉਹ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਤੇ ਆਪਾਂ ਖਾਦ ਔਰ ਮਿੱਟੀ ਮਿਕਸ ਕਰਕੇ ਆਪਣੇ ਕੋਲ ਰੱਖੀ ਹੋਈ ਆ, ਉਹ ਆਪਾਂ ਥੈਲੇ ਦੇ ਵਿੱਚ ਫਿਲ ਕਰ ਦਵਾਂਗੇ ਜੀ। ਔਰ ਫਰੈਂਡਸ, ਹੁਣ ਬਰਸਾਤਾਂ ਦਾ ਸੀਜ਼ਨ ਸ਼ੁਰੂ ਹੋਊਗਾ, ਬਰਸਾਤ 'ਚ ਕਈ ਸਬਜ਼ੀਆਂ ਲੱਗਦੀਆਂ ਨੇ ਔਰ ਉਸ ਤੋਂ ਬਾਅਦ ਸਰਦੀਆਂ ਦੀਆਂ ਸਬਜ਼ੀਆਂ ਸ਼ੁਰੂ ਹੋ ਜਾਣਗੀਆਂ। ਔਰ ਇਸ ਨਾਲ ਫਰੈਂਡਸ ਮਿੱਟੀ ਨੂੰ ਆਪਾਂ ਸਾਲ ਦੇ ਵਿੱਚ ਇੱਕ ਵਾਰ ਹੀ ਪ੍ਰੋਪਰ ਤਰੀਕੇ ਨਾਲ ਤਿਆਰ ਕਰਦੇ ਹਾਂ। ਬਾਕੀ ਉਹ ਤੁਹਾਡੀ ਟਾਈਮਿੰਗ, ਅਗਰ 6 ਮਹੀਨੇ ਬਾਅਦ ਤੁਸੀਂ ਥੈਲੇ ਨੂੰ ਦੁਬਾਰਾ ਖਾਲੀ ਕਰਕੇ ਭਰ ਸਕਦੇ ਹੋ। ਵੈਸੇ ਮੈਂ ਇੱਕ ਸਾਲ ਬਾਅਦ ਹੀ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਅੱਧੀ ਮਿੱਟੀ ਨੂੰ ਚੇਂਜ ਕਰਾਂ, ਪੂਰਾ ਥੈਲਾ ਨਹੀਂ ਮੈਂ ਚੇਂਜ ਕਰਦੀ, ਕਿਉਂਕਿ ਥੈਲੇ ਇੱਕ ਜਗ੍ਹਾ ਟਿਕੇ ਹੀ ਠੀਕ ਰਹਿੰਦੇ ਨੇ। ਅਗਰ ਇਹਨਾਂ ਨੂੰ ਬਾਰ-ਬਾਰ ਆਪਾਂ ਇੱਧਰ ਚੱਕ ਥੱਲ ਕਰਾਂਗੇ, ਕਈ ਵਾਰ ਥੈਲੇ ਫਟਣ ਦਾ ਡਰ ਹੁੰਦਾ ਤੇ ਮਿੱਟੀ ਦੀ ਜਿਹੜੀ ਐਡਜਸਟਮੈਂਟ ਹੁੰਦੀ ਹੈ ਹਿੱਲ ਜਾਂਦੀ ਹੈ ਜੀ। ਤੇ ਫਰੈਂਡਸ ਇੱਟਾਂ ਦੇਖ ਲਓ ਆਪਣੇ ਸੈੱਟ ਕਰਕੇ ਰੱਖ ਲਈਆਂ ਔਰ ਥੈਲਾ ਵੀ ਸੈੱਟ ਕਰ ਲਿਆ। ਇਹਦੇ ਖੂੰਜਿਆਂ 'ਚ ਆਪਾਂ ਮਿੱਟੀ ਪਾਉਣੀ ਸ਼ੁਰੂ ਕਰ ਦਾਂਗੇ। ਮਿੱਟੀ ਔਰ ਵਰਮੀ ਕੰਪੋਸਟ ਤੋਂ ਤਿਆਰ ਕੀਤੀ ਖਾਦ, ਤੇ ਆਪਾਂ ਇਹਨੂੰ ਥੋੜਾ ਫਿਲ ਕਰ ਲੈਂਦੇ ਆ ਜੀ ਪਹਿਲਾਂ। ਇਹ ਫਰੈਂਡਸ ਮੇਰੇ ਕੋਲ ਸੁੱਕੇ ਪੱਤੀਆਂ ਜਾਂ ਸੁੱਕੀਆਂ ਟਾਹਣੀਆਂ ਸੀ, ਇਹਨੂੰ ਵੀ ਆਪਾਂ ਮਿੱਟੀ 'ਚ ਭੋਰ ਕੇ ਐਡ ਕਰ ਦਾਂਗੇ ਜੀ, ਚੰਗੀ ਤਰ੍ਹਾਂ ਮਸਲ ਕੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਕੇ ਮਿੱਟੀ 'ਚ ਐਡ ਕਰਤਾ। ਆਪਾਂ ਮਿੱਟੀ ਦੇ ਵਿੱਚ ਕਿਉਂਕਿ ਸੁੱਕੇ ਪੱਤੇ ਜਾਂ ਸੁੱਕੇ ਝਾੜੀਆਂ ਦੀ ਵਰਤੋਂ ਕਰ ਸਕਦੇ ਹਾਂ, ਤੇ ਉਹਨੂੰ ਆਪਾਂ ਨੇ ਮਿੱਟੀ 'ਚ ਐਡ ਕਰਤਾ ਜੀ। ਔਰ ਖਾਸ ਕਰ ਫਰੈਂਡਸ ਥੈਲੇ ਦੇ ਵਿੱਚ ਜਦੋਂ ਆਪਾਂ ਮਿੱਟੀ ਪਾਉਣੇ ਆ, ਮਿੱਟੀ ਨੂੰ ਪ੍ਰੈਸ ਕਰਨਾ ਜੀ ਆਪਾਂ ਨੇ, ਦੱਬ ਦੇਣਾ ਖੂੰਜਿਆਂ 'ਚ ਚੰਗੀ ਤਰ੍ਹਾਂ, ਜਿਹੜਾ ਕਿ ਇਹਦਾ ਪਾਣੀ ਆਲੇ ਦੁਆਲਿਓਂ ਥੈਲੇ 'ਚੋਂ ਗਰੋ ਬੈਗ 'ਚੋਂ ਲੀਕ ਨਾ ਹੋਵੇ। ਤਾਂ ਇਸ ਕਰਕੇ ਤੁਸੀਂ ਗਰੋ ਬੈਗ ਦੇ ਵਿਚਲੀ ਮਿੱਟੀ ਨੂੰ ਚੰਗੀ ਤਰ੍ਹਾਂ ਦਬਾਉਣਾ ਹੈ ਜੀ, ਉਹਦੇ ਨਾਲ ਮਿੱਟੀ ਦਾ ਬੈਲੈਂਸ ਬਣਿਆ ਰਹੂਗਾ। ਤੇ ਫਰੈਂਡਸ ਆਪਾਂ ਨੇ ਜਿਹੜਾ ਗਰੋ ਬੈਗ ਹੈ ਉਹ ਮਤਲਬ 4-4 ਇੰਚ ਨੀਵਾਂ ਰੱਖ ਲਿਆ। ਤੇ ਇਸ ਤਰ੍ਹਾਂ ਤੁਸੀਂ ਗਰੋ ਬੈਗ ਘਰੇ ਤਿਆਰ ਕਰ ਸਕਦੇ ਹੋ। ਲਾਈਕ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਪੋਰਟ ਕਰਿਓ ਪਲੀਜ਼ ਔਰ ਚੈਨਲ ਸਬਸਕ੍ਰਾਈਬ ਕਰਿਓ। Thank you for watching.